ਦੋਸਤੋ, ਸਤਿ ਸ੍ਰੀ ਅਕਾਲ। ਅੱਜ ਸਰਪੰਚ ਸਾਹਿਬ ਨਾਲ ਫੇਰ ਗੱਲਾਂ ਬਾਤਾਂ ਕਰ ਰਹੇ ਹਾਂ। ਅੱਜ ਇੱਕ ਵਿਸ਼ੇਸ਼ ਰਿਪੋਰਟ ਤਿਆਰ ਕਰ ਰਹੇ ਹਾਂ, ਜਿਹੜੀ ਕਿ ਨਿਰੋਲ ਸਿਆਸੀ ਆ। ਸ਼ੁਰੂ ਵਿੱਚ ਹੀ ਕਹਿਣਾ ਚਾਹੁੰਦਾ, ਸਾਡੀ ਗੱਲਬਾਤ ਨਾਲ ਹਰੇਕ ਬੰਦੇ ਦਾ ਸਹਿਮਤ ਹੋਣਾ ਲਾਜ਼ਮੀ ਨਹੀਂ ਹੈਗਾ, ਕਿਉਂਕਿ ਇਹ ਸਾਡੇ ਨਿੱਜੀ ਵਿਚਾਰ ਨੇ। ਹੋਰ ਜੀ ਸਰਪੰਚ ਸਾਹਿਬ, ਠੀਕ ਹੈ ਜੀ?
ਠੀਕ ਠਾਕ ਜੀ, ਬਹੁਤ ਵਧੀਆ।
ਸਰਪੰਚ ਸਾਹਿਬ, ਭਾਵੇਂ 27 ਦੀ ਗੱਲ ਕਰਨਾ ਸਮੇਂ ਤੋਂ ਪਹਿਲਾਂ ਦੀ ਗੱਲ ਆ, ਪਰ ਜਿਵੇਂ ਸਿਆਸੀ ਪਾਰਟੀਆਂ ਨੇ ਵਿੱਢਣੇ ਵਿੱਢ ਤੇ, ਤਾਂ ਚਰਚਾ ਦਾ ਸ਼ੁਰੂ ਹੋਣਾ ਆਮ ਗੱਲ ਆ। ਹੁਣ ਵੱਖ-ਵੱਖ ਪਾਰਟੀਆਂ ਆਪਣੇ ਆਪਣੇ ਮਾਧਿਅਮਾਂ ਰਾਹੀਂ, ਆਪਣੇ ਆਪਣੇ ਤਰੀਕਿਆਂ ਰਾਹੀਂ ਚੋਣ ਪ੍ਰਚਾਰ ਵਿੱਚ ਜੁਟਣੀਆਂ ਸ਼ੁਰੂ ਹੋ ਗਈਆਂ। ਤੁਸੀਂ ਸਾਨੂੰ ਇਹ ਦੱਸੋ ਵੀ ਜਿਵੇਂ ਪੰਜ ਮੈਂਬਰੀ ਕਮੇਟੀ ਦੀ ਇੱਕ ਵਿਸ਼ੇਸ਼ ਮੀਟਿੰਗ ਹੋਣ ਜਾ ਰਹੀ ਆ, ਉਹ ਮੀਟਿੰਗ ਕੀ ਕਿੰਨੀ ਅਹਿਮੀਅਤ ਆ, ਕੀ ਖੇਤਰੀ ਪਾਰਟੀ ਦੀ ਤਲਾਸ਼ ਆ ਪੰਜਾਬ ਦੇ ਲੋਕਾਂ ਨੂੰ, ਕਿੰਨੇ ਪਰਸੈਂਟ ਖਰੀ ਉਤਰੂ ਲੋਕਾਂ ਦੀ ਉਸ ਤੇ, ਤੇ ਕੀ ਗੱਲਬਾਤ ਆ, ਕਿੱਥੇ ਹੋਣ ਜਾ ਰਹੀ ਹੈ?
ਪਹਿਲੀ ਗੱਲ, ਮਜ਼ਬੂਤ ਖੇਤਰੀ ਪਾਰਟੀ ਬਾਰੇ ਆਪਾਂ ਬਾਅਦ ਚ ਗੱਲ ਕਰਦੇ ਹਾਂ, ਤਲਾਸ਼ ਹੈਗੀ ਹੈ ਮਜ਼ਬੂਤ ਖੇਤਰੀ ਪਾਰਟੀ ਦੀ।
ਠੀਕ ਹੈ ਜੀ।
ਹੁਣ ਜਿਹੜੀ ਪੰਜ ਮੈਂਬਰੀ ਕਮੇਟੀ ਅਕਾਲੀ ਦਲ ਵਾਲਿਆਂ ਦੀ, 11 ਅਗਸਤ ਨੂੰ ਇਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਸ਼੍ਰੋਮਣੀ ਕਮੇਟੀ ਤੋਂ ਮੰਗ ਕੀਤੀ ਹੈ ਲੈਟਰ ਭੇਜ ਕੇ ਵੀ ਸਾਨੂੰ ਇਜਲਾਸ ਕਰਨ ਦੀ ਆਗਿਆ ਦਿੱਤੀ ਜਾਵੇ।
ਅੱਗੇ
ਸ਼੍ਰੋਮਣੀ ਕਮੇਟੀ ਨੇ ਅਜੇ ਤੱਕ ਉਹਨਾਂ ਨੂੰ ਕੋਈ ਆਗਿਆ ਨਹੀਂ ਦਿੱਤੀ, ਕੋਈ ਜਵਾਬ ਨਹੀਂ ਦਿੱਤਾ ਉਹਦਾ। ਸਿੰਘ ਸਾਹਿਬ ਦੀ ਮੀਟਿੰਗ ਹੈ ਇਹਨਾਂ ਦਿਨਾਂ 'ਚ ਤੇ ਚਰਚਾ ਇਹ ਵੀ ਚੱਲ ਰਹੀ ਆ ਸਿਆਸੀ ਹਲਕਿਆਂ 'ਚ ਬਹੁਤ ਜ਼ੋਰਾਂ ਤੇ ਆ ਵੀ ਹੋ ਸਕਦਾ ਸਿੰਘ ਸਾਹਿਬ ਆਪਣਾ ਪੰਜ ਸਿੰਘ ਸਾਹਿਬ 2 ਦਸੰਬਰ ਦੇ ਫੈਸਲੇ ਨੂੰ ਹੀ ਰੱਦ ਕਰ ਦੇਣ।
ਅੱਛਾ।
ਜਿਹਦੇ ਥੱਲੇ ਇਹ ਕਮੇਟੀ, ਜਿਹਦੇ ਆਦੇਸ਼ਾਂ ਤੇ ਕਮੇਟੀ ਨੇ ਭਰਤੀ ਕੀਤੀ ਆ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ, ਉਹ ਕੋਈ ਵੀ ਕਹਿੰਦੇ ਨੇ ਸਾਡਾ ਸ਼੍ਰੋਮਣੀ ਅਕਾਲੀ ਦਲ ਵੀ ਅਕਾਲ ਤਖਤ ਦੇ ਹੁਕਮਾਂ ਤੇ ਇਹ ਪੂਰੀਆਂ ਚਰਚਾਵਾਂ ਨੇ ਉੱਪਰਲੇ ਸਿਆਸੀ ਹਲਕਿਆਂ 'ਚ ਵੀ ਹੋ ਸਕਦਾ ਇਹ ਹੋ ਜੀ। ਅਗਲੀ ਗੱਲ, ਜੇ ਮੰਨ ਲਓ ਉਹਨਾਂ ਨੂੰ ਕੋਈ ਬਦਲਵਾਂ ਥਾਂ ਦੇ ਦਿੰਦੇ ਨੇ, ਵੈਸੇ ਚਾਹੀਦਾ ਵੀ ਉਹਨਾਂ ਨੂੰ ਜੋ ਕਰਨਾ ਚਾਹੁੰਦੇ ਨੇ ਇਜਲਾਸ, ਇਕੱਤਰਤਾ, ਮੀਟਿੰਗ ਕੁਝ ਵੀ ਹੈ, ਉਹਨਾਂ ਨੂੰ ਦੇਣੀ ਚਾਹੀਦੀ ਹੈ। ਸ਼੍ਰੋਮਣੀ ਕਮੇਟੀ ਪੱਖਪਾਤ ਨਾ ਕਰੇ, ਆਪਾਂ ਤਾਂ ਅਪੀਲ ਕਰਦੇ ਹਾਂ ਵੀ ਅਗਲਿਆਂ ਨੇ ਮਿਹਨਤ ਕੀਤੀ ਹੈ ਪੰਜਾਬ 'ਚ, ਜਿੱਥੇ ਜਿੱਥੇ ਗਏ ਨੇ ਉਹਨਾਂ ਨੇ ਵੀ ਕਿੰਨਾ ਮਹੀਨਾ ਡੇਢ ਮਹੀਨਾ ਹੋ ਗਿਆ, ਕੋਈ ਜਲਦਬਾਜ਼ੀ ਨਹੀਂ ਕੀਤੀ, 2 ਮਹੀਨੇ ਹੋ ਗਏ, 2 ਕਾ 4 ਹੋ ਗਏ।
ਬਾਕੀ ਹਜੇ ਉਹਨਾਂ ਦੀ ਮੁਹਿੰਮ ਚੱਲ ਰਹੀ ਹੈ ਜੀ।
ਹਾਂ, ਉਹ ਬਸ ਇਹੀ ਆ ਫਾਈਨਲ ਆ, ਉਹਨਾਂ ਨੇ ਵਾਅਦਾ ਪ੍ਰਧਾਨ ਚੁਣਨਾ 11 ਅਗਸਤ ਨੂੰ। ਤੇ ਉਹ ਖੇਤਰੀ, ਜਿਹੜੀ ਖੇਤਰੀ ਪਾਰਟੀ ਦੇ ਤੌਰ ਤੇ ਉਹਨੂੰ ਦੇਖਣ ਲੱਗ ਗਏ ਸੀ ਪਹਿਲਾਂ ਲੋਕ, ਪਰ ਜਦੋਂ ਪੰਜ ਮੈਂਬਰੀ ਕਮੇਟੀ ਬਣੀ ਆ, ਪਹਿਲਾਂ 7 ਸੀ, 2 ਮੈਂਬਰ ਅਸਤੀਫਾ ਦੇ ਗਏ, ਜਦੋਂ ਪੰਜ ਮੈਂਬਰੀ ਕਮੇਟੀ ਬਣ ਗਈ, ਚਰਚਾ ਚ ਆ ਗਈ, ਉਦੋਂ ਇਹਦੀ ਕਾਫੀ ਹਾਈਪ ਮਿਲੀ ਸੀ ਇਹਨੂੰ, ਪੂਰੀ ਚੜ੍ਹਾਈ ਤੇ ਸੀ। ਹੁਣ ਜਿਉਂ ਜਿਉਂ ਸਮਾਂ ਪੈਂਦਾ ਗਿਆ, ਪਤਾ ਨਹੀਂ ਜਿਵੇਂ ਕੋਈ ਨਵੀਂ ਚੀਜ਼ ਨੂੰ ਲੋਕ ਪੈਂਦੇ ਹੁੰਦੇ ਨੇ, ਠੰਡੀ ਹੁੰਦੀ ਗਈ ਗੱਲ, ਜਾਣੀ ਉਹ ਪਹਿਲਾਂ ਜਿੰਨੀ ਚਰਚਾ ਨਹੀਂ ਹੈਗੀ। ਐ ਤਾਂ ਆਪਾਂ ਅੱਜ ਕਰ ਹੀ ਰਹੇ ਹਾਂ ਚਰਚਾ, ਪਹਿਲਾਂ ਜਿੰਨੀ ਚਰਚਾ ਨਹੀਂ।
ਦੂਜੀ ਗੱਲ, ਖੇਤਰੀ ਪਾਰਟੀ ਪੰਜਾਬ 'ਚ ਆਮ ਆਦਮੀ ਪਾਰਟੀ ਸੀ।
ਹੂੰ
ਆਮ ਆਦਮੀ ਪਾਰਟੀ ਦਾ ਗ੍ਰਾਫ ਜਿੱਥੇ 2022 'ਚ ਸੀਗਾ, ਉੱਥੋਂ ਨਿਗਾਰ ਆਉਂਦਾ ਗਿਆ, ਡਿੱਗਦਾ ਗਿਆ।
ਹੂੰ ਹੂੰ
ਚਾਹੇ ਉਹ 1000 ਰੁਪਈਆ ਮਹਿਲਾਵਾਂ ਵਾਲਾ ਸੀ, ਚਾਹੇ ਹੋਰ ਕਈ ਸੀ ਮਸਲੇ।
ਹੂੰ
ਤੇ
ਅੱਜ ਕੱਲ ਲੈਂਡ ਪੂਲਿੰਗ ਨੂੰ ਲੈ ਕੇ ਵੀ ਬਹੁਤ।
ਆਹ ਲੈਂਡ ਪੂਲਿੰਗ ਨੇ ਤਾਂ ਜਮੀ ਉਹ ਕਰਤਾ, ਥੱਲੇ ਆ ਗਿਆ ਗ੍ਰਾਫ। ਦੇਖੋ, ਇਹ ਤਾਂ ਮੰਨਣੀ ਪਊਗੀ, ਕੋਈ ਇਹਨੂੰ ਚਾਹੇ ਮੇਰੀ ਗੱਲ ਨੂੰ ਐ ਮੰਨੇ ਵੀ ਇਹ ਪਤਾ ਨਹੀਂ ਅੱਡ ਹੋ ਗਿਆ, ਪਰਾਂ ਹੋ ਗਿਆ ਤਾਂ ਕਹਿੰਦਾ। ਇਹ ਤਾਂ ਦੇਖੋ ਲੈਂਡ ਪੂਲਿੰਗ ਨੇ ਤਾਂ ਡਾਊਨ ਲਿਆਤੀ ਪਿੰਡਾਂ 'ਚੋਂ ਵੀ।
ਹਾਂ।
ਤੇ ਹੁਣ ਖੇਤਰੀ ਪਾਰਟੀ ਕਿਹੜੀ ਹੈ? ਇਹ ਤਾਂ ਸਾਰਾ ਖੈਰ ਆਪਦੇ ਆਪ ਨੂੰ ਨੈਸ਼ਨਲ ਪਾਰਟੀ ਕਹਿਣ ਲੱਗ ਗਏ। ਗੁਜਰਾਤ 'ਚ ਇਹਨਾਂ ਦੇ ਕੋਈ ਐਮਐਲਏ ਜਿੱਤ ਗਏ ਸੀ, ਫਲਾਣਾ ਤੇ ਇਹ ਤਾਂ ਕਹਿੰਦੇ ਨੈਸ਼ਨਲ ਪਾਰਟੀਆਂ, ਖੇਤਰੀ ਨਹੀਂ ਹੈਗੇ। ਪਰ ਪੰਜਾਬ ਨੂੰ ਲੋੜ ਖੇਤਰੀ ਪਾਰਟੀ ਦੀ ਹੈ, ਮਜ਼ਬੂਤ ਖੇਤਰੀ ਪਾਰਟੀ ਦੀ।
ਹੂੰ ਹੂੰ
ਅਕਾਲੀ ਦਲ ਦਾ ਕੋਈ ਤੋੜ ਨਹੀਂ ਸੀ ਪੰਜਾਬ 'ਚ ਖੇਤਰੀ ਪਾਰਟੀ ਵਜੋਂ, ਪਰ ਉਹੀ ਬੇਅਦਬੀਆਂ, ਬਹਿਬਲ ਕਲਾਂ ਬੇਅਦਬੀ ਕਾਂਡ, ਮੋਗਾ ਕੋਟਕਪੂਰਾ ਗੋਲੀ ਕਾਂਡ, ਉੱਥੋਂ ਅਕਾਲੀ ਦਲ 'ਚ ਨਿਗਾਰ ਆਉਂਦਾ ਗਿਆ, ਆਉਂਦਾ ਗਿਆ, ਮੁੜ ਕੇ ਅਕਾਲੀ ਦਲ ਅਜੇ ਤੱਕ ਉੱਠ ਨਹੀਂ ਸਕਿਆ।
ਠੀਕ ਹੈ। ਹੂੰ ਹੂੰ ਹੂੰ
ਤੁਸੀਂ ਇੱਕ ਗੱਲ ਨੋਟ ਕਰੀ ਹੈ, ਇਹਨਾਂ ਦਾ ਸੁਖਬੀਰ ਬਾਦਲ ਕੋਈ ਪ੍ਰੈਸ ਕਾਨਫਰੰਸ ਕਰਦਾ, ਕਿਸੇ ਹਲਕਿਆਂ 'ਚ ਚਰਚਾ ਹੁੰਦੀ ਹੈ ਨਾ? ਉਹ ਕੋਈ ਪਹਿਲਾਂ ਵਾਲੀ ਗੱਲ ਨਹੀਂ।
ਨਹੀਂ ਹੁੰਦੇ।
ਪੀਟੀਸੀ ਨਿਊਜ਼ ਉਹਨਾਂ ਦਾ ਆਪਦਾ ਉਹੀ ਕਰਦਾ, ਹੋਰ ਕੋਈ ਚੈਨਲ ਨਹੀਂ ਫੜਦਾ। ਇਹ ਗੱਲ ਅਲੱਗ ਹੈ ਵੀ ਸਰਕਾਰ ਨੇ ਚੈਨਲ ਜਿਹੜਾ ਦੋਸ਼ ਲੱਗ ਰਹੇ ਨੇ ਵੀ ਖਰੀਦ ਰੱਖੇ ਨੇ ਜੀ ਪੰਜਾਬ ਵਾਲੇ, ਫਿਰ ਵੀ ਕੋਈ ਹੋਰ ਨੋਟਿਸ ਨਹੀਂ ਲੈਂਦੇ ਹੈਗੇ ਕੋਈ ਦੂਜੇ ਜਿਹੜੇ ਹੈਗੇ ਨੇ
ਹਾਂ, ਵੀ ਸੀਰੀਅਸ ਵੀ ਨਹੀਂ ਲੈ ਰਹੇ ਹੂੰ ਹੂੰ
ਨਾ। ਕਾਂਗਰਸ ਦੀ ਪਾਟੋ ਧਾੜ, 5-7 ਗਰੁੱਪ ਬੰਦੇ, 5-7 ਮੁੱਖ ਮੰਤਰੀ ਮੈਂ ਬਣ ਜਾ, ਚੰਨੀ ਕਹਿੰਦਾ ਮੈਂ ਬਣ ਜਾ, ਸੁੱਖੀ ਰੰਧਾਵਾ ਕਹਿੰਦਾ ਮੈਂ ਬਣ ਜਾ, ਤੇ ਆਪਣਾ ਸਾਰੀ ਬਣਦੇ ਫਿਰਦੇ ਨੇ, ਉਹ ਬਾਜਵਾ ਕਹਿੰਦਾ ਮੈਂ ਬਣ ਜਾ।
ਹੂੰ
ਉਹ ਗੱਲ ਉੱਠਣ ਨਹੀਂ ਦੇ ਰਹੀ ਆ। ਲੁਧਿਆਣੇ ਵਾਲੀ ਜਿਮਨੀ ਚੋਣ ਵੇਲੇ ਦੇਖ ਲਈ ਆਪਾਂ, ਪਾਟੋ ਧਾੜਾ ਕਾਂਗਰਸ, ਕੋਈ ਐ ਦਮ ਵਾਲੀ ਕੋਈ ਗੱਲ ਨਹੀਂ ਹੁੰਦੀ।
ਠੀਕ ਹੈ ਜੀ।
ਉਹ ਤੋਂ ਬਾਅਦ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ ਵਾਲਾ, ਉਹ ਆਪਦੀ ਚਾਲੇ ਚੱਲਦੇ ਰਹਿੰਦੇ ਨੇ।
ਹੂੰ ਹੂੰ
ਭਾਵੇਂ ਕੋਈ ਸਮਾਂ ਸੀ ਉਹਨਾਂ ਨੇ ਕਿੰਨੀਆਂ ਸੀਟਾਂ ਜਿੱਤ ਲਈਆਂ ਸੀ ਪੰਜਾਬ 'ਚ, 8 ਸੀਟਾਂ ਲੈ ਗਏ ਸੀ ਤੇ ਬਾਅਦ 'ਚ ਇੱਕ ਤੇ ਰਹਿ ਗਏ, ਫਿਰ ਹੁਣ ਇੱਕ ਵੀ ਨਹੀਂ ਹੈਗੀ।
ਬਿਲਕੁਲ ਜੀ। ਹੂੰ
ਜਾਣੀ ਇਹ ਉਹ ਆਪਦੀ ਚਾਲੇ ਚੱਲਦੇ ਰਹਿੰਦੇ ਨੇ।
ਹੂੰ
ਹੁਣ ਰਹਿ ਗਿਆ ਪੰਜਾਬ 'ਚ ਸਰਦਾਰ ਅੰਮ੍ਰਿਤਪਾਲ ਸਿੰਘ ਵਾਲਾ ਅਕਾਲੀ ਦਲ,
ਬਿਲਕੁਲ, ਵਾਰਸ ਪੰਜਾਬ ਦੇ।
ਅਕਾਲੀ ਦਲ ਵਾਰਸ ਪੰਜਾਬ ਦੇ।
ਹੂੰ
ਉਹਨਾਂ ਨੇ 2 ਸੀਟਾਂ ਲੜੀਆਂ, ਜਾਣੀ ਪਹਿਲੀ ਲੜੀ ਅੰਮ੍ਰਿਤਪਾਲ ਸਿੰਘ ਨੇ, ਠੀਕ ਹੈ ਜੀ, ਖਡੂਰ ਸਾਹਿਬ ਤੋਂ, ਤੇ ਦੂਜੀ ਲੜੀ ਭਾਈ ਸਰਬਜੀਤ ਸਿੰਘ ਨੇ ਫਰੀਦਕੋਟ ਤੋਂ।
ਹੂੰ ਹੂੰ ਬਿਲਕੁਲ ਜੀ।
ਪਹਿਲਾਂ ਕਹਿੰਦੇ ਸੀ ਵੀ ਮਾਝੇ 'ਚ ਹੀ ਆਧਾਰ ਆ ਅੰਮ੍ਰਿਤਪਾਲ ਸਿੰਘ ਦਾ, ਜਾਣੀ ਕਹਿ ਦਿੰਦੇ ਸੀ, ਪਰ ਇਸ ਗੱਲ ਨਾਲ ਕਿਉਂਕਿ ਅੰਮ੍ਰਿਤਪਾਲ ਗਰੁੱਪ ਦੀ ਸਪੋਰਟ ਸੀ ਭਾਈ ਆਪਣੇ ਸਰਬਜੀਤ ਸਿੰਘ ਨੂੰ, ਬਾਕੀ ਇਹਨਾਂ ਦੇ ਪਿਤਾ ਦੀ ਬੇਅੰਤ ਸਿੰਘ ਦੀ ਕੁਰਬਾਨੀ ਸੀ, ਜਾਣੀ ਮਾਝੇ 'ਚ ਵੀ ਮਾਲਵੇ 'ਚ ਵੀ 2 ਸੀਟਾਂ ਦੋਨੇ ਲੜੇ, ਗਰਮ ਖਿਆਲੀ ਦੋਨੇ ਜਿੱਤ ਗਏ।
ਹਾਂ, ਸ਼ੁਰੂਆਤ। ਹੂੰ
ਹੁਣ ਮਿਲਗੋਬਾ ਹੋਇਆ ਪਿਆ ਸਾਰੇ ਕਿਤੇ, ਪਤਾ ਨਹੀਂ ਪੰਜਾਬ 'ਚ ਜਿਹੜਾ 27 ਵਾਲਾ ਉੱਠ ਕਿਸ ਕਰਵਟ ਬੈਠੂਗਾ, ਇਹ ਕੋਈ ਨਹੀਂ ਪਤਾ ਕੌਣ ਕਿਹਦੇ ਕੰਨੀ ਹੈ। ਲੋਕ ਕੋਈ ਨਵੀਂ ਲਹਿਰ ਉੱਠਦੀ ਹੈ, ਕੀ ਪਤਾ ਲੱਗਦਾ ਆਪ ਵਾਲੀ ਇੱਕਦਮ ਹੀ ਉੱਠ ਕੇ ਆ ਗਈ ਮੂਹਰੇ।
ਬਿਲਕੁਲ ਜੀ, ਚਲੋ ਇਹ ਹੋ ਗਿਆ। ਭਾਜਪਾ ਨੂੰ ਵੀ ਤਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ ਜੀ।
ਨਾ ਨਾ, ਭਾਜਪਾ ਨੇ ਪਤਾ ਕੀ ਹੈ, ਭਾਜਪਾ ਨੇ ਦਲਿਤ ਸਮਾਜ 'ਚ ਬਹੁਤ ਉਹ ਬਣਾਇਆ। ਤੁਸੀਂ ਇਹ ਦੇਖੋ ਵੀ ਕਿੰਨੇ ਲੋਕਾਂ ਦੇ ਮਕਾਨਾਂ ਦੇ ਐਸਟੀਮੇਟ ਬਣੇ ਨੇ। ਜੇ ਉਹ ਸਾਰੇ ਮਕਾਨ ਬਣਾ ਤੇ, ਉਹ ਸੈਂਟਰ ਦੀ ਸਕੀਮ ਹੈ, ਪੰਜਾਬ ਸਰਕਾਰ ਦੀ ਨਹੀਂ ਹੈਗੀ। ਜਿਹਦੇ ਕੜੀਆਂ ਬਾਲਿਆਂ ਵਾਲੀ ਛੱਤ ਹੈ, ਉਹਨਾਂ ਨੂੰ ਨਵਾਂ ਮਕਾਨ ਬਣਾ ਕੇ ਦੇਣਾ। ਬਹੁਤ ਵੱਡੀ ਲੈਵਲ ਤੇ ਆਪਣੇ ਇਲਾਕੇ 'ਚ ਅਜੇ ਵੀ ਹੈਗੇ ਨੇ ਕੜੀਆਂ ਬਾਲਿਆਂ ਵਾਲੇ ਵੀ।
ਠੀਕ ਹੈ ਜੀ।
ਜੇ ਉਹ ਫਿਰ ਭਾਜਪਾ ਨੂੰ ਕੁਝ, ਭਾਜਪਾ ਦਾ ਪਹਿਲਾਂ ਹੀ ਆਧਾਰ ਸ਼ਾਇਦ 17.5% ਵੋਟ ਲੈ ਗਈ ਸੀ ਭਾਜਪਾ ਪਹਿਲਾਂ ਲੋਕ ਸਭਾ ਵੇਲੇ, ਤੇ ਹੁਣ ਤਾਂ ਹੋਰ ਆ ਕਿੰਨੀ ਦਲਿਤ ਵੋਟ ਜੁੜ ਜੂਗੀ ਉਹਦੇ ਨਾਲ। ਬਾਕੀ ਬਹੁਜਨ ਸਮਾਜ ਪਾਰਟੀ ਦਾ ਰਿਹਾ ਨਹੀਂ ਪੰਜਾਬ 'ਚ, ਥੋੜੀ ਆ ਦੁਆਬੇ 'ਚ ਹੈਗਾ, ਆਪਣੇ ਵੱਲ ਤਾਂ ਟਮਾਟਰ ਲਈ ਲੋਕ ਨੇ।
ਹਾਂ, ਆਪਣੇ ਵਿੱਚ ਸੀਪੀਆਈ, ਸੀਪੀਐਮ ਤੇ
ਇਹ ਤਾਂ ਸਭ ਪਾਰਟੀਆਂ ਕਿਨਾਰੇ ਹੋ ਗਈਆਂ, ਇਹ ਤਾਂ ਪਾਰਟੀ ਹੋ ਗਈ।
ਨਜ਼ਰਅੰਦਾਜ਼ ਕਰਨ ਲੱਗੇ ਲੋਕ ਇਹਨਾਂ ਨੂੰ।
ਸੋ ਗੱਲ ਇੰਨੀ ਕੁ ਹੈ ਵੀ ਹਜੇ ਪੰਜਾਬ ਦੇ ਲੋਕਾਂ ਦਾ ਕੁਝ ਨਹੀਂ ਨਜ਼ਰੀਆ ਹਜੇ ਸਾਫ਼ ਨਹੀਂ ਹੋ ਰਿਹਾ। ਲੈਂਡ ਪੂਲਿੰਗ ਦਾ ਸੰਘਰਸ਼ ਜੇ ਲੰਬਾ ਚੱਲ ਗਿਆ ਤਾਂ ਇਹ 'ਚ ਕੋਈ ਸ਼ੱਕ ਨਹੀਂ ਵੀ ਆਮ ਆਦਮੀ ਪਾਰਟੀ ਨਹੀਂ ਆਉਂਦੀ ਜੇ ਲੈਂਡ ਪੂਲਿੰਗ ਵਾਲੀ ਸਕੀਮ ਵਾਪਸ ਨਾ ਲਈ। ਜੇ ਵਾਪਸ ਲੈ ਲਈ ਸਕੀਮ ਤਾਂ ਮਾੜੇ ਮੋਟੇ ਪੈਰ ਲੱਗ ਸਕਦੇ ਨੇ, ਨਹੀਂ ਲੈਂਡ ਪੂਲਿੰਗ ਤੋਂ ਬਾਅਦ ਨਿਤਾਰਾ ਹੋਊਗਾ ਵੀ ਪੰਜਾਬ ਦਾ ਸਿਆਸੀ ਉੱਠ ਕਿਸ ਕਰਵਟ ਪੈਂਦਾ।
ਸਰਪੰਚ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ। ਮੈਂ ਦਰਸ਼ਕਾਂ ਦੇ ਚਰਨਾਂ ਵਿੱਚ ਬੇਨਤੀ ਕਰਨੀ ਚਾਹੁੰਦਾ ਵੀ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸਿਆਸੀ ਸੀਰੀਅਲ ਅਸੀਂ ਜਾਰੀ ਰੱਖਾਂਗੇ, ਦੇਖਦੇ ਰਹੋ।
ਹਾਂ, ਦੱਸਿਓ ਸਾਨੂੰ।
ਧੰਨਵਾਦ ਜੀ।